ਹੈਲੋ ਜੀ, ਗੁੱਡ ਮਾਰਨਿੰਗ। ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ YouTube channel ਦੇਸੀ ਚੁੱਲ੍ਹਾ ਵਲੌਗ ਦੇ ਉੱਤੇ। ਕਰਦੇ ਹਾਂ ਅੱਜ ਦਾ ਨਵਾਂ ਵਲੌਗ ਸ਼ੁਰੂ। ਅੱਜ ਆਪਾਂ ਪਹਿਲਾਂ ਸਵੇਰੇ ਵਲੌਗ ਨਹੀਂ ਸ਼ੁਰੂ ਕੀਤਾ, ਪਹਿਲਾਂ ਹੋਰ ਕੰਮ ਕਰਤੇ, ਫਿਰ ਉਸ ਤੋਂ ਬਾਅਦ ਰੋਟੀ ਟੁੱਕ ਖਾਣ ਲੱਗੇ, ਫਿਰ ਮੈਂ ਨਹਾਉਣ ਲੱਗ ਗਿਆ। ਤੇ ਹੁਣ ਦੁਪਹਿਰੇ ਆਪਾਂ ਵਲੌਗ ਸ਼ੁਰੂ ਕਰਦੇ ਹਾਂ ਅੱਜ ਦਾ। ਅੱਜ ਆਪਣੇ ਪਿੰਡ ਆਉਣਾ ਨਗਰ ਕੀਰਤਨ ਰਵਿਦਾਸ ਭਗਤ ਜੀ ਦਾ, ਉਹਦੇ ਵਾਸਤੇ ਆਪਣੇ ਦਰਵਾਜ਼ੇ ਦੇ ਵਿੱਚ ਸੇਵਾਦਾਰਾਂ ਨੇ ਕੀਤਾ ਜੀ ਲੰਗਰ ਤਿਆਰ, ਚਾਹ ਦਾ ਤੇ ਚੌਲਾਂ ਦਾ। ਆਪਾਂ ਦੇਖਾਂਗੇ ਜੇ ਟਾਈਮ ਰਿਹਾ ਉੱਥੇ ਵੀ ਜ਼ਰੂਰ ਜਾਵਾਂਗੇ ਤੇ ਨਗਰ ਕੀਰਤਨ ਦੇ ਵੀ ਦਰਸ਼ਨ ਕਰਾਵਾਂਗੇ ਤੁਹਾਨੂੰ। ਤੇ ਮਿਲਦੇ ਹਾਂ ਜੀ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਜਿੰਨਾ ਚਿਰ ਨਗਰ ਕੀਰਤਨ ਨਹੀਂ ਆਉਂਦਾ, ਓਨਾ ਚਿਰ ਆਪਾਂ ਲਾਉਂਦੇ ਹਾਂ ਡਿਊਟੀ ਦੁਕਾਨ ਦੇ ਵਿੱਚ, ਕਿਉਂਕਿ ਹੁਣ ਗਰਮੀਆਂ ਸਟਾਰਟ ਹੋ ਚੱਲੀਆਂ ਨੇ, ਗਰਮੀਆਂ ਦਾ ਸੀਜ਼ਨ, ਤਾਂ ਕਰਕੇ ਗਾਹਕ ਆਉਂਦੇ ਆ ਵਧੀਆ ਤੇ ਕੱਪੜਾ ਲੀੜਾ ਵਿਕਦਾ। ਬਾਕੀ ਵਿਆਹਾਂ ਦਾ ਸੀਜ਼ਨ ਹੈ, ਵਿਆਹਾਂ ਵਾਸਤੇ ਵੀ ਭੈਣਾਂ ਆਉਂਦੀਆਂ ਨੇ ਲੈਣ, ਤਾਂ ਕਰਕੇ ਹੁਣ ਦੁਕਾਨ ਦੇ ਵਿੱਚ ਹਾਜ਼ਰੀ ਲਾਉਂਦੇ ਆਂਗੇ ਆਪਾਂ। ਸਰਦੀਆਂ ਸਰਦੀਆਂ ਦਾ ਸਰ ਜਾਂਦਾ, ਕਿਉਂਕਿ ਉਦੋਂ ਗਾਹਕ ਬਹੁਤ ਘੱਟ ਆਉਂਦਾ ਤੇ ਹੁਣ ਕਾਫੀ ਗਾਹਕ ਆਉਂਦੇ ਨੇ। ਦੁਕਾਨ ਓਪਨ ਕਰਕੇ ਫਿਰ ਇੱਥੇ ਬੈਠਦੇ ਹਾਂ, ਰੋਜ਼ ਲਾਉਂਦੇ ਹਾਂ ਹਾਜ਼ਰੀ ਜਿੰਨਾ ਕੁ ਟਾਈਮ ਮਿਲਦਾ। ਲਓ ਜੀ, ਆਪਣੇ ਨਗਰ ਕੀਰਤਨ ਚ ਅੱਜ ਸੇਵਾਦਾਰ ਕਰਦੇ ਨੇ ਜੀ ਸੇਵਾ। ਮੰਗੂ ਸਿੰਘ ਹੋਣੀਂ ਚੌਲਾਂ ਦਾ ਭੰਡਾਰਾ ਚਲਾਇਆ ਹੈਗਾ ਤੇ ਨਾਲ ਚਾਹ ਵੀ ਹੈ, ਚਾਹ ਤੇ ਚੌਲ। ਹਾਂ ਜੀ, ਦੇਖੋ ਜੀ, ਤਿਆਰੀ ਕਰ ਰਹੇ ਨੇ। ਇੱਧਰ ਬੈਠੇ ਨੇ ਜੀ ਬਜ਼ੁਰਗ ਆਏ।
ਤੋਰੀ ਪਾਉਣਾ ਹੈ।
ਹੋਰ? ਨਹੀਂ, ਨਹੀਂ। ਲਓ ਜੀ, ਨਗਰ ਕੀਰਤਨ ਆ ਗਿਆ ਤੇ ਇਹਦੀ ਆਵਾਜ਼ ਆਪਾਂ ਨੇ ਮਿਊਟ ਕੀਤੀ ਹੈ, ਕਿਉਂਕਿ ਸ਼ਬਦ ਚੱਲਦੇ ਹੁੰਦੇ ਨੇ ਵਿੱਚ, ਫਿਰ ਉਹਨਾਂ ਦਾ ਕਾਪੀਰਾਈਟ ਆ ਜਾਂਦਾ, ਤਾਂ ਕਰਕੇ ਆਵਾਜ਼ ਮਿਊਟ ਕਰੀ ਹੈਗੀ।
ਹਾਂ। ਹਾਂ, ਹੋਊਗਾ। ਦੇਖੋ ਜੀ, ਬਹੁਤ ਵਧੀਆ ਨਗਰ ਕੀਰਤਨ ਹੈਗਾ। ਬਾਬਾ ਸਾਹਿਬ ਅੰਬੇਦਕਰ ਦੀ ਫੋਟੋ ਲੱਗੀ ਹੈ।
<laughs>
ਮੈਨੂੰ ਲੱਗਿਆ ਪਾਪਾਂ ਦਾ ਭਾਰ ਦਾਤਾ, ਨਾਮਦਾਨ ਭੁੱਲੇ ਸਾਧੂ ਚੋਰ ਬਣ ਗਏ, ਗਊ ਗਰੀਬ ਦਾ ਭੁੱਲੇ ਉਪਕਾਰ ਦਾਤਾ। ਖੜੇ ਥੋੜ੍ਹੇ ਜਿਹੇ ਮੈਂ ਧਰਮ ਉੱਤੇ, ਹੋਵੇ ਭਾਰ ਨਾ ਮੈਥੋਂ ਸਹਾਰ ਦਾਤਾ। ਹੰਸਾ ਕਰਕੇ ਜੋ ਜੇ ਮੈਂ ਘੱਲਿਆ ਨਾ, ਥੋੜ੍ਹੇ ਚਿਰਾਂ ਦੇ ਵਿੱਚ ਅਵਤਾਰ ਦਾਤਾ, ਥੋੜ੍ਹੇ ਚਿਰਾਂ ਦੇ ਵਿੱਚ ਅਵਤਾਰ ਦਾਤਾ।
ਤੁਹਾਡੀ ਤਾਂ ਹੁਣ ਭਗਤਾ ਮਨਸਾ ਹੋ ਗਈ ਪੂਰੀ ਐ, ਅਟਕ ਨਹੀਂ ਹੁਣ ਸਕਦੇ, ਜਾਣਾ ਅਸੀਂ ਜ਼ਰੂਰੀ ਐ।
ਓ ਵੱਡੇ ਹੋਏ ਨੂੰ ਸੰਖ ਔਰ ਕਰੇ ਹਰ ਫਰਾ ਦੇਣਾ, ਚੰਦਰ ਰਾਸੀ ਤੁਲਾ ਨਾਮ ਰਵਿਦਾਸ ਟਕਾ ਦੇਣਾ।
ਓ ਸੰਖ ਔਰ ਘੜਿਆਲ ਪਕੜ ਕੇ ਵਿਸ਼ਨੂੰ ਨੇ ਧਰਿਆ, ਪਕੜ ਕੇ ਵਿਸ਼ਨੂੰ ਨੇ ਧਰਿਆ। ਹੱਦੋਂ ਬਦਬ, ਹੱਦੋਂ ਬਦਬ ਅਦਬ ਸਮਝ ਸੰਤੋਖੇ ਨੇ ਕਰਿਆ ਵਾ।
ਭਾਈ ਧੂਫ ਹਮੇਸ਼ਾ ਦੇਣੀ, ਧੂਫ ਹਮੇਸ਼ਾ ਦੇਣੀ, ਨਾਲ ਚਰਾਗ ਜਗਾ ਦੇਣਾ। ਚੰਦਰ ਰਾਸੀ ਤੁਲਾ ਨਾਮ ਰਵਿਦਾਸ ਟਕਾ ਦੇਣਾ।
ਗੰਦਾ ਮੰਦਾ ਹੱਥ ਇਸ ਨੂੰ ਮੂਲ ਲਗਾਉਣਾ ਨਹੀਂ, ਅਸੀਂ ਤਰਾ ਸਮਝਾਤਾ ਇਹਨੂੰ, ਤੁਸੀਂ ਬੁਲਾਉਣਾ ਨਹੀਂ।
ਓ ਹੋ ਗਿਆ ਜਦ ਹੁਸ਼ਿਆਰ ਇਸ ਨੇ ਆਪ ਬੁਝਾ ਦੇਣਾ। ਚੰਦਰ ਰਾਸੀ ਤੁਲਾ ਨਾਮ ਰਵਿਦਾਸ ਟਕਾ ਦੇਣਾ।
ਵਾਹਿਗੁਰੂ ਜੀ ਕੀ ਫਤਿਹ। ਸਤਿਗੁਰਾਂ ਦੀ ਮਹਾਨ ਕਿਰਪਾ ਹੋਈ ਹੈ।
ਸਤਿਗੁਰਾਂ ਦੀ ਰਹਿਮਤ ਦਾ ਸਦਕਾ ਸਾਹਿਬ ਸ੍ਰੀ ਗੁਰੂ ਰਵਿਦਾਸ ਜੀ ਮਹਾਰਾਜ, ਉਹਨਾਂ ਦਾ ਇੱਕ ਧਾਰਮਿਕ Song 2-3 ਘੰਟਿਆਂ ਦੇ ਵਿੱਚ ਰਿਲੀਜ਼ ਹੋਣਾ ਹੈ, ਸੋ ਆਪ ਜੀ ਦੇ ਸਨਮੁਖ ਪੇਸ਼ ਕਰ ਰਹੇ ਹਾਂ।
ਉਹ ਕੱਖਾਂ ਤੋਂ ਲੱਖ ਬਣਾ ਤੇ ਗੁੱਡੀਆਂ ਅਸਮਾਨੀ ਚਾੜ੍ਹੀਆਂ, ਕਰਦੇ ਨੇ ਲੋਕ ਤਾਰੀਫਾਂ, ਰੱਖੀਆਂ ਨੀ ਸੋਚਾਂ ਮਾੜੀਆਂ। ਕਰਦੇ ਨੇ ਲੋਕ ਤਾਰੀਫਾਂ, ਰੱਖੀਆਂ ਨੀ ਸੋਚਾਂ ਮਾੜੀਆਂ। ਹੋ ਵੱਡਿਆਂ ਤੋਂ ਲੈ ਕੇ ਆਸਰੇ ਮਿਹਨਤਾਂ ਕਰਦੇ ਆਂ। ਅਸੀਂ ਪੁੱਤਰ ਗੁਰੂ ਰਵਿਦਾਸ ਦੇ, ਹੱਕ ਸੱਚ ਲਈ ਖੜਦੇ ਆਂ। ਅਸੀਂ ਪੁੱਤਰ ਗੁਰੂ ਰਵਿਦਾਸ ਦੇ। ਹੋ ਪਾ ਗਏ ਨੇ ਨਵੇਂ ਪੂਰਨੇ, ਚੱਕੀਆਂ ਜਦੋਂ ਕਲਮਾਂ ਨੇ, ਰੀਸਾਂ ਨੀ ਬਾਬਾ ਸਾਹਿਬ ਦੀਆਂ, ਕਲਮਾਂ ਚੋਂ ਰਫਲਾਂ ਨੇ। ਫੱਕਰਾਂ ਦੇ ਨਾਲ ਜਿਉਂਦੇ, ਮੰਜ਼ਲਾਂ ਨੂੰ ਫੜਦੇ ਆਂ। ਅਸੀਂ ਪੁੱਤਰ ਗੁਰੂ ਰਵਿਦਾਸ ਦੇ, ਹੱਕ ਸੱਚ ਲਈ ਖੜਦੇ ਆਂ। ਅਸੀਂ ਪੁੱਤਰ ਗੁਰੂ ਰਵਿਦਾਸ ਦੇ। ਹੋ ਭੀੜਾਂ ਜਦੋਂ ਪੈਣ ਦੇਸ ਤੇ, ਹਿੱਕਾਂ ਨੂੰ ਢਾਹ ਖਲੋਂਦੇ। ਉਹ ਵੈਰੀ ਨੂੰ ਭਾਜੜ ਪਾ ਕੇ ਇੱਕੀਆਂ ਦੇ ਕੱਤੀ ਲਾਉਂਦੇ। ਉਹ ਵੈਰੀ ਨੂੰ ਭਾਜੜ ਪਾ ਕੇ ਇੱਕੀਆਂ ਦੇ ਕੱਤੀ ਲਾਉਂਦੇ। ਉਹ ਸਿੱਖ ਸਿੱਖ ਲਾਈ ਪਲਟਣਾ, ਕੋਕੇ ਅਸੀਂ ਜੜਦੇ ਆਂ। ਅਸੀਂ ਪੁੱਤਰ ਗੁਰੂ ਰਵਿਦਾਸ ਦੇ, ਹੱਕ ਸੱਚ ਲਈ ਖੜਦੇ ਆਂ। ਪੁੱਤਰ ਗੁਰੂ ਰਵਿਦਾਸ ਦੇ। ਉਹ ਕਾਂਸੀ ਵਿੱਚ ਲੱਗਣ ਰੌਣਕਾਂ, ਸੱਜਦੇ ਦਰਬਾਰ ਗੁਰਾਂ ਦੇ। ਪਿਆਰ ਦੀਆਂ ਮਹਿਕਾਂ ਵੰਡਦੇ, ਸੰਗਤਾਂ ਨੂੰ ਪਿਆਰ ਗੁਰਾਂ ਦੇ। ਉਹ ਪਿਆਰ ਦੀਆਂ ਮਹਿਕਾਂ ਵੰਡਦੇ, ਸੰਗਤਾਂ ਨੂੰ ਪਿਆਰ ਗੁਰਾਂ ਦੇ। ਸਿਰ ਤੇ ਹੱਥ ਰੱਖਿਓ ਚਹਿਲ ਦੇ, ਅਰਦਾਸਾਂ ਕਰਦੇ ਆਂ। ਅਸੀਂ ਪੁੱਤਰ ਗੁਰੂ ਰਵਿਦਾਸ ਦੇ, ਹੱਕ ਸੱਚ ਲਈ ਖੜਦੇ ਆਂ। ਅਸੀਂ ਪੁੱਤਰ ਗੁਰੂ ਰਵਿਦਾਸ ਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਹੈ ਵੀਰ ਮਨਜੀਤ ਸਿੰਘ ਜੀ ਮੈਂਬਰ ਦਾ, ਬਹੁਤ ਹੀ ਵਧੀਆ ਇਹਨਾਂ ਨੇ ਸ੍ਰੀ ਗੁਰੂ ਰਵਿਦਾਸ ਜੀ ਤੇ।
ਲਓ ਜੀ, ਨਗਰ ਕੀਰਤਨ ਚਾਲੇ ਪਾ ਰਿਹਾ ਹੁਣ ਅਗਲੇ ਪੜਾਅ ਖਾਤਰ। ਹੁਣ ਅਗਲੇ ਪੜਾਅ ਲਈ ਚਾਲੇ ਪਾ ਰਿਹਾ ਹੈਗਾ।
ਗੁਰਮੁਖੋ, ਰੱਬ ਦੇ ਪਿਆਰੇ ਬੰਦਗੀ ਕਰਦੇ ਕਰਕੇ ਅੱਜ ਉਹਨਾਂ ਦੇ ਨਾਂ ਤੇ ਮੇਲੇ ਲੱਗਦੇ ਨੇ ਭਾਈ।
ਸਾਦਗੀ ਨੇ ਤਾਰੀ
ਫੱਕਰਾਂ ਦੀ ਸਾਦਗੀ ਨੇ ਤਾਰੀ ਦੁਨੀਆ, ਤਾਈਓ ਮੇਲੇ ਲੱਗਦੇ। ਫੱਕਰਾਂ ਦੀ ਸਾਦਗੀ ਨੇ ਤਾਰੀ ਦੁਨੀਆ, ਤਾਈਓ ਮੇਲੇ ਫੱਕਰਾਂ ਦੀ ਸਾਦਗੀ ਨੇ ਤਾਰੀ ਦੁਨੀਆ, ਤਾਈਓ ਮੇਲੇ ਲੱਗਦੇ। ਸਾਦਗੀ ਨੇ ਤਾਰੀ ਦੁਨੀਆ, ਤਾਈਓ ਮੇਲੇ ਲੱਗਦੇ। ਫੱਕਰਾਂ ਦੀ ਸਾਦਗੀ ਨੇ ਤਾਰੀ ਦੁਨੀਆ, ਤਾਈਓ ਮੇਲੇ ਲੱਗਦੇ। ਫੱਕਰਾਂ ਦੀ ਸਾਦਗੀ ਨੇ ਤਾਰੀ ਦੁਨੀਆ, ਤਾਈਓ ਮੇਲੇ ਲੱਗਦੇ। ਫੱਕਰਾਂ ਦੀ ਸਾਦਗੀ ਨੇ ਤਾਈਓ ਮੇਲੇ ਲੱਗਦੇ। ਫੱਕਰਾਂ ਦੀ ਸਾਦਗੀ ਨੇ ਤਾਰੀ ਦੁਨੀਆ, ਤਾਈਓ ਮੇਲੇ ਲੱਗਦੇ। ਫੱਕਰਾਂ ਦੀ ਸਾਦਗੀ ਨੇ ਤਾਰੀ ਦੁਨੀਆ, ਤਾਈਓ ਮੇਲੇ ਲੱਗਦੇ। ਸਾਦਗੀ ਨੇ ਤਾਰੀ ਦੁਨੀਆ, ਤਾਈਓ ਮੇਲੇ ਲੱਗਦੇ। ਫੱਕਰਾਂ ਦੀ ਸਾਦਗੀ ਨੇ ਤਾਰੀ ਦੁਨੀਆ, ਤਾਈਓ ਮੇਲੇ ਲੱਗਦੇ।
ਲੈ ਮੰਗੂ, ਸਾਰਿਆਂ ਤੋਂ ਪਹਿਲਾਂ ਮੰਗੂ ਦੀ ਵੀਡੀਓ ਬਣਾਈ ਦੀ ਆਉਣ ਸਾਰ। ਲੈ ਵੀ ਇਹਨਾਂ ਨੇ ਸੇਵਾਦਾਰਾਂ ਨੇ ਕਰੀ ਆ ਸੇਵਾ।